ਬਿਕਰਮ ਮਜੀਠੀਏ ਨੂੰ ਅੱਜ ਵਿਜੀਲੈਂਸ ਬਿਊਰੋ ਹੈ ਜਿਹੜੀ ਸੈਕਟਰ 68 ਹੈੱਡ ਆਫਿਸ ਹੈ ਮੋਹਾਲੀ ਵਿਖੇ, ਅੱਜ ਅਫਸਰਾਂ ਨੇ ਉਹਨੂੰ ਹਿਮਾਚਲ ਪ੍ਰਦੇਸ਼ ਦੇ ਵਿੱਚ ਲਿਜਾਇਆ ਗਿਆ ਹੈ, ਜਿੱਥੇ ਉਹਦੀਆਂ ਫੈਕਟਰੀਆਂ ਹੈ, ਕਾਰੋਬਾਰ ਹੈ, ਜਾਂ FIR ਦੇ ਮੁਤਾਬਕ ਜੋ ਜੋ ਉਹਨੇ ਫੋਨ ਕਰੇ ਹੈ, ਕਾਲਾਂ ਹੋਈਆਂ ਹੈ, ਜਾਂ ਕੋਈ ਮਾਲ ਸਪਲਾਈ ਹੋਣਾ ਹੈ, ਜੋ ਵੀ ਹੈ ਉਹ ਸਰਕਾਰੀ ਅਦਾਰੇ ਦਾ ਕੰਮ ਹੈ। ਪਰ ਜਿਹੜੀ ਆਪਾਂ ਅੱਜ ਗੱਲ ਕਰਦੇ ਹਾਂ ਕਿ ਉਹਨੂੰ ਹਿਮਾਚਲ ਪ੍ਰਦੇਸ਼ ਸਟੇਟ ਦੇ ਵਿੱਚ ਲਿਜਾਇਆ ਗਿਆ ਤੇ ਜਿਹੜਾ ਬਿਕਰਮਜੀਤ ਮਜੀਠੀਆ ਜਦੋਂ ਪਕੜਿਆ ਗਿਆ, ਫੜਿਆ, ਘਰੇ ਰੌਲਾ ਪਾਉਂਦੇ ਸੀ ਕਿ ਆ ਗਏ ਜੀ, ਇਸ ਤਰ੍ਹਾਂ ਆ ਗਏ, ਸਾਡੇ ਧੱਕੇ ਮਾਰੇ। ਇਹਨਾਂ ਦਾ ਮੇਨ ਮਕਸਦ ਇਹ ਸੀ ਕਿ ਡਰਾ ਕੇ ਵਿਜੀਲੈਂਸ ਨੂੰ ਘਰੋਂ ਭੇਜੀਏ ਤੇ ਬਾਅਦ ਵਿੱਚ ਐਂਟੀਸਿਪੇਟਰੀ ਬੇਲ ਕਰਾ ਲਾਂਗੇ। ਹੁਣ ਭਗਵੰਤ ਮਾਨ ਜਦੋਂ ਕਹੀ ਜਾਂਦਾ ਭਾਈ ਮੁੱਖ ਮੰਤਰੀ ਆ ਪੰਜਾਬ ਦਾ, ਉਹ ਕਹਿੰਦਾ ਪੱਕੇ ਪੈਰੀਂ ਕੰਮ ਕਰਿਆ, ਸਰੈਂਡਰ ਹੋਣਾ ਪੈਂਦਾ ਇਹਨੂੰ। ਹੁਣ ਇਹ ਕਹਿ ਰਿਹਾ ਹੈ ਕਿ ਸਾਡੇ ਨਾਲ ਧੱਕਾ ਹੋ ਰਿਹਾ, ਪਰ ਅੱਜ ਉਹ ਡੁੱਸ, ਉਹ ਠੁੱਸ, ਉਹ ਲਹਿਜਾ, ਉਹ ਚਿਹਰੇ ਦਾ ਸਾਥ ਮਿਲ ਨਹੀਂ ਰਿਹਾ ਸੀ। ਵਿਜੀਲੈਂਸ ਜਦੋਂ ਹਿਮਾਚਲ ਗਈ, ਲੈ ਕੇ ਗਈ ਹੈ ਤੇ ਮਜੀਠੀਆ ਨਾ ਬੌਂਦਲਿਆ ਹੋਇਆ ਨਜ਼ਰ ਆਇਆ, ਘਬਰਾਇਆ ਹੋਇਆ। ਹੁਣ ਇਹਨੂੰ ਇਹ ਮਹਿਸੂਸ ਹੋ ਰਿਹਾ ਹੈ ਕਿ ਜਗਦੀਸ਼ ਭੋਲਾ ਜਿਹੜਾ ਉਹ ਬਾਹਰ ਆ ਗਿਆ ਤੇ ਮੇਰੇ ਖਿਲਾਫ ਜੇ ਗਵਾਹੀ ਦੇਤੀ ਤੇ ਜਗਦੀਸ਼ ਭੋਲੇ ਵਾਲੀ ਬੈਰਕ ਹੀ ਇਹਨੂੰ ਮਿਲਣੀ ਹੈ। 13 ਸਾਲਾਂ ਬਾਅਦ ਜਗਦੀਸ਼ ਭੋਲਾ ਆਇਆ। ਦੇਖੋ, ਨਾਂ ਉਹਨੇ ਲਿਆ ਸੀ ਸਹੀ, ਪਰ ਉਹ ਵੀ ਵਿਚਾਰਾ ਗਲਤ ਰਸਤੇ ਪੈ ਗਿਆ। DSP ਭਰਤੀ ਸੀਗਾ, DSP rank ਤੇ ਸੀਗਾ ਭਰਤੀ, ਜੋ ਵੀ ਹੋਇਆ ਉਹ ਇਨਡਾਇਰੈਕਟ ਡਾਇਰੈਕਟ ਹੋਇਆ, ਉਹ ਨਹੀਂ ਪਤਾ ਸਾਨੂੰ, ਪਰ ਗਲਤ ਰਸਤੇ ਪੈ ਗਿਆ। ਜੀਓ ਰੈਂਕ ਦਾ ਅਧਿਕਾਰੀ ਸੀਗਾ ਤੇ ਉਹਨੇ ਜਦੋਂ ਬਿਕਰਮਜੀਤ ਮਜੀਠੀਏ ਦਾ ਨਾਂ ਲਿਆ ਨਾ ਵੀ ਮੈਂ ਉਹਦਾ ਧੰਦਾ ਕਰਦਾ ਜਾਂ ਉਹ ਕਰਾਉਂਦਾ ਹੈ, ਤਾਂ ਉਹਦੇ ਤੇ ਪੰਜ ਚਾਰ ਪਰਚੇ ਹੋਰ ਦਰਜ ਕਰਕੇ ਉਹਦੀ ਆਵਾਜ਼ ਨੂੰ ਬੰਦ ਕਰਤਾ। ਹੁਣ 17 ਤੱਕ ਇਹਨਾਂ ਦੀ ਗਵਰਨਮੈਂਟ ਰਹੀ ਹੈ, ਉਦੋਂ ਬਾਅਦ ਚਾਚਾ ਆ ਗਿਆ, ਚਾਚਾ ਆ ਗਿਆ ਕੈਪਟਨ ਅਮਰਿੰਦਰ ਸਿੰਘ, ਤੇ ਫੇਰ ਉਹਨੇ ਭੋਲੇ ਨੂੰ ਨਹੀਂ ਨਿਕਲਣ ਦਿੱਤਾ। ਹੁਣ ਭੋਲੇ ਦੀ ਕਸਟਡੀ ਪੂਰੀ ਹੋ ਗਈ, 3 ਸਾਲ ਇਸ ਸਰਕਾਰ ਦੇ ਲੰਘ ਗਏ, ਪੂਰੀ ਹੋ ਗਈ, ਤੇ ਉਹ 13 ਸਾਲਾਂ ਬਾਅਦ ਆ ਜਿਹੜਾ ਉਹ ਆਇਆ। ਤੇ ਜਿਹੜਾ ਬਿਕਰਮਜੀਤ ਮਜੀਠੀਆ ਹੈ, ਇਹ ਜਦੋਂ ਕੈਪਟਨ ਅਮਰਿੰਦਰ ਸਿੰਘ ਦੇ ਕੋਲੇ ਬੈਠਾ ਹੁੰਦਾ ਸੀ ਮਹਿਲਾਂ ਦੇ ਵਿੱਚ, ਇਹਦੇ MLA, ਸਾਬਕਾ ਮੰਤਰੀ, ਉਹ ਦੱਸ ਰਹੇ ਹੈ ਕਿ ਇੰਨੀ ਉਹਦੀ ਆਓ ਭਗਤ ਹੁੰਦੀ ਸੀ ਤੇ ਅਸੀਂ ਬਾਹਰ ਬੈਠੇ ਹੁੰਦੇ ਸੀ।
ਤੋ ਕਹਿੰਦਾ ਵੀ ਰਿਹਾ ਬਿਕਰਮਜੀਤ ਮਜੀਠੀਆ ਵੀ ਚਾਹੇ ਕਾਂਗਰਸ ਦੀ ਸਰਕਾਰ ਹੈ, ਆਪਣੀ ਤੂਤੀ ਉਨੀ ਬੋਲਦੀ ਹੈ। ਇਹ ਜਿਹੜਾ 15 ਸਾਲ, 10 ਸਾਲ ਤਾਂ ਉਹਨਾਂ ਦੀ ਆਪਦੀ ਸਰਕਾਰ ਹੈਗੀ ਤੇ 5 ਸਾਲ ਕੈਪਟਨ ਵੱਲੋਂ ਫੁੱਲ ਸਪੋਰਟ ਮਿਲ ਗਈ। ਚਲੋ ਜੇ ਬਿਕਰਮਜੀਤ ਮਜੀਠੀਆ ਜਿਹੜਾ ਉਹ ਕਿਸੇ ਦਾ ਕੰਮ ਨਹੀਂ ਕਰਾ ਸਕਦਾ ਸੀ, ਤਾਂ ਉਹਨੂੰ ਤਾਂ ਨਹੀਂ ਨਾ ਫੜਿਆ ਕਿਸੇ ਨੇ। ਤੇ ਹੁਣ ਪਹਾੜੀਆਂ 'ਚ ਉਹਨੂੰ ਵਿਜੀਲੈਂਸ ਲਈ ਫਿਰਦੀ ਆ, ਜਿੱਥੇ ਜਿੱਥੇ ਦੀਆਂ ਫੈਕਟਰੀਆਂ, ਜਿੱਥੇ ਜਿੱਥੇ ਮਾਲ ਉਹਨੇ ਰੱਖਿਆ ਸੀ, ਨਸ਼ੇ ਤਸਕਰਾਂ ਨਾਲ ਵਾਹ ਪਿਆ ਸੀ, ਜੋ ਜੋ ਵੀ ਹੈ FIR ਮੁਤਾਬਕ ਆਪਦੀ ਜ਼ਿਮਨੀ ਆਰਡਰ ਪਾਊਗੀ ਵਿਜੀਲੈਂਸ। ਤੇ ਅੱਜ ਉਹਦਾ ਚਿਹਰਾ ਜਿਹੜਾ ਉਹ ਮੁਰਝਾਇਆ ਹੋਇਆ ਸੀ, ਨਾ ਉਹ ਮੁੱਛਾਂ ਵਾਲੀ ਤਾਲ ਸੀ, ਨਾ ਉਹ ਡੌਲੇ ਫਰਕਾਉਂਦਾ ਸੀ, ਥਾਪੀਆਂ ਮਾਰਦਾ ਸੀ, ਉਹ ਗੱਲਾਂ ਬਾਤਾਂ ਹੈ ਨਹੀਂ ਸੀ। ਵਿੱਚ ਅਫਸਰ ਦੱਸਦੇ ਆ ਜਿਹੜੇ ਨਾਲ ਮੁਲਾਜ਼ਮ ਸੀ, ਉਹ ਕਹਿੰਦੇ ਜੀ ਉਹ ਤਾਂ ਕੰਬੀ ਜਾਂਦਾ ਸੀ ਜਿਵੇਂ ਜੀਭ ਵਾਲੀ ਗੋਲੀ ਖਾਂਦਾ ਹੁੰਦਾ। ਜੇ ਆਪਾਂ ਕਿਸੇ ਨੂੰ ਜੀਭ ਵਾਲੀ ਗੋਲੀ ਦੇ ਦਈਏ, ਉਹ ਕੰਬਣ ਜਿਹਾ ਨਹੀਂ ਲੱਗ ਜਾਂਦਾ? ਉਹ ਕਹਿੰਦੇ ਵੀ ਇਸ ਤਰ੍ਹਾਂ ਇਹ ਕਰੀ ਜਾਂਦਾ ਸੀ। ਤੇ ਉਹ ਹਲੇ ਤਾਂ ਦਿਨ ਹੀ ਥੋੜੇ ਹੋਏ ਐ। ਹੁਣ ਇਹਨੂੰ ਕਿਉਂਕਿ ਉਹ ਪੜ੍ਹਿਆ ਲਿਖਿਆ ਉਹ ਵੀ ਮਜੀਠੀਆ, ਉਹਨੂੰ ਪੂਰਾ ਅੰਦਾਜ਼ਾ ਲੱਗ ਗਿਆ, ਪੂਰਾ ਉਹਨੂੰ ਚਾਨਣ ਹੋ ਗਿਆ ਕਿ ਹੁਣ ਜਿਹੜੀ ਬੇਲ ਹੈ ਉਹ ਬੜੀ ਮੁਸ਼ਕਲ ਨਾਲ ਹੋਵੇਗੀ। ਜਦੋਂ ਆਮਦਨ ਤੋਂ ਵੱਧ ਸਰੋਤਾਂ ਦਾ ਪਰਚਾ ਦਰਜ ਹੋ ਗਿਆ। ਹੁਣ ਸਾਡੇ ਕਈ ਵੀਰ ਮਜੀਠੀਏ ਦੇ ਖਾਸ ਨੇ ਇੱਕ ਵੀਡੀਓ ਪਾਈ ਸੀ, ਉਹਦੇ ਵਿੱਚ ਕਮੈਂਟ ਕਰਦੇ ਆ ਕਿ ਤੁਸੀਂ ਨਸ਼ਾ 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 ਕਰੀ ਜਾਂਦੇ ਹੋ ਜੀ, ਅੱਗੇ ਉਹ ਫੜਿਆ ਤਾਂ ਆਮਦਨ ਤੋਂ ਵੱਧ ਜਾਇਦਾਦ ਦਾ। ਉਹ ਭਾਈ ਵੀਰੋ, ਨਸ਼ਾ ਵੇਚ ਕੇ ਪੈਸਾ ਇਕੱਠਾ ਕਰਿਆ, ਇਕੱਠਾ ਕਰਨ ਤੋਂ ਬਾਅਦ ਉਹਦੀ ਤਨਖਾਹ ਨਾਲ, ਉਹਦੀ ਜਾਇਦਾਦ ਨਾਲ, ਉਹਦੇ ਕਾਰੋਬਾਰ ਨਾਲ ਜਦੋਂ ਮਿਲਾਇਆ, ਆਮਦਨ ਤੋਂ ਵੱਧ ਪੈਸਾ ਨਿਕਲਿਆ, ਉਹਦੀ ਜਾਇਦਾਦ ਬਣੀ। ਉਹ ਪੈਸਾ ਹੈ, ਉਹ ਪੈਸਾ ਆਇਆ ਕਿੱਥੋਂ? ਨਸ਼ੇ ਦੇ ਕਾਰੋਬਾਰ ਤੋਂ। ਫੜਿਆ ਉਹ ਆਮਦਨ ਤੋਂ ਵੱਧ ਜਾਇਦਾਦ 'ਚ ਹੈ, ਪਰ ਜਿਹੜਾ ਉਹਦਾ ਸਿੱਟਾ ਰਿਪੋਰਟ ਹੈ, ਵੇਰਵਾ ਹੈ, ਉਹ ਨਸ਼ੇ ਨਾਲ ਤਾਰ ਜੁੜਦੀ ਹੈ। ਤੇ ਕੱਲ ਨੂੰ ਹੋ ਸਕਦਾ ਵਿਜੀਲੈਂਸ ਕਿੱਥੇ ਕਿੱਥੇ ਲੈ ਕੇ ਜਾਂਦੀ ਹੈ। 7 ਦਿਨਾਂ ਦਾ ਰਿਮਾਂਡ ਹੈ। ਤੇ ਅੱਜ ਜਿਹੜਾ ਹੈਗਾ ਬਿਕਰਮ ਮਜੀਠੀਆ ਪ੍ਰੈਸ ਤੋਂ ਵੀ ਬਚਦਾ ਰਿਹਾ, ਮੱਥੇ ਲੱਗਣ ਤੋਂ ਵੀ ਬਚਦਾ ਰਿਹਾ ਕਿ ਯਾਰ ਮੇਰੀ ਕੋਈ ਵੀਡੀਓ ਨਾ ਬਣਾ ਲੇ, ਤੇ ਜਿਹੜਾ ਉਹਦਾ ਚਿਹਰਾ ਸੀ ਉਹ ਕੋਈ ਸਾਥ ਨਹੀਂ ਦਿੰਦਾ ਸੀ ਤੇ ਉਹ ਗੱਲਬਾਤ ਨਹੀਂ ਸੀ ਪਹਿਲਾਂ ਵਾਲੀ। ਪਰ ਮਾੜੇ ਕੰਮ ਦਾ ਜਿਹੜਾ ਨਤੀਜਾ ਉਹ ਭੁਗਤਣਾ ਪੈਂਦਾ ਹੈ। ਮਾੜੇ ਕੰਮ ਦਾ ਨਤੀਜਾ ਜਿਹੜਾ ਉਹ ਭੁਗਤਣਾ ਪੈਣਾ ਹੈ। ਪੈਸੇ ਨੇ ਨਾ ਨਾਲ ਆਇਆ ਪੈਸਾ ਤੇ ਨਾ ਨਾਲ ਭਾਈ ਜਾਣਾ ਹੈ। ਤੇ ਬਿਨਾਂ ਮਤਲਬ ਤੋਂ ਮੁੱਖ ਮੰਤਰੀ ਨੂੰ ਥਾਪੀਆਂ ਮਾਰੀ ਜਾਂਦਾ ਹੈ ਕਿ ਮੇਰਾ ਭਗਵੰਤ ਮਾਨ ਕੁਝ ਨਹੀਂ ਕਰ ਸਕਦਾ। ਇੱਕ ਸੀਐਮ ਹੈ, ਮੁੱਖ ਮੰਤਰੀ ਹੈ, 3 ਕਰੋੜ ਲੋਕਾਂ ਨੇ ਜਿਤਾਇਆ ਹੋਇਆ ਹੈ, ਸਟੇਟ ਦਾ ਪਹਿਰੇਦਾਰ ਹੈ, ਤੇ ਤੂੰ ਭਾਈ ਉਹਨੂੰ ਕਿਵੇਂ ਚੈਲੰਜ ਕਰ ਸਕਦਾ?
ਉਹਨੂੰ ਕਿਵੇਂ ਚੈਲੰਜ ਕਰ ਸਕਦਾ ਹੈ? ਹੁਣ ਜਿਹੜੀ ਗੱਲ ਨਵੀਂ ਸਾਹਮਣੇ ਆਈ ਹੈ ਕਿ FIR ਦੇ ਵਿੱਚ ਬੀਬੀ ਜਿਹੜੀ ਉਹਦੇ ਘਰੋਂ ਗਨੀਵ ਕੌਰ ਆ, ਉਹਦਾ ਵੀ ਨਾਂ ਦਰਜ ਹੈ। ਇਹ ਕਹਿੰਦੇ ਵੀ ਸਾਨੂੰ ਧੱਕੇ ਮਾਰੇ ਜੀ, ਗਾਲਾਂ ਕੱਢੀਆਂ ਜੀ, ਘਰੇ ਵੜੀ ਵਿਜੀਲੈਂਸ, ਕੰਧਾਂ ਟੱਪੇ ਜੀ, ਉਹ ਕਰੇ ਜੀ, ਵਾਹ ਕਰੇ। ਉਹ ਕੰਧਾਂ ਟੱਪ ਕੇ ਪੁਲਿਸ ਜਾਂਦੀ ਹੁੰਦੀ ਆ, ਔਰ ਪੁਲਿਸ ਉੱਤੇ ਕੋਈ ਵਿਆਹ ਗਈ ਸੀ? ਉਹ ਤਾਂ ਰੱਬ ਦਾ ਸ਼ੁਕਰ ਕਰੋ ਵੀ ਉਹਨਾਂ ਕੋਲੇ ਲੇਡੀ ਫੋਰਸ ਨਹੀਂ ਸੀ ਪੂਰੀ, ਜਾਂ ਰਹਿਮ ਕਰ ਗਏ ਵੀ ਚਲੋ ਬਾਹਰ ਦੀ ਬਾਹਰ ਐਂਟੀਸਿਪੇਟਰੀ ਬੇਲ ਕਰਾ ਲੈਣਗੇ। ਉਹ ਬੀਬੀ ਗਨੀਵ ਕੌਰ ਨੂੰ ਵੀ ਅਰੈਸਟ ਕਰ ਸਕਦੇ ਸੀ, ਬੀਬੀ ਗਨੀਵ ਕੌਰ ਨੂੰ ਅਰੈਸਟ ਕਰ ਸਕਦੇ ਸੀ, ਪਰ ਉਹਨਾਂ ਨੇ ਔਰਤ ਹੋਣ ਦੇ ਨਾਂ ਤੇ ਜਾਂ ਸਿਟਿੰਗ MLA ਹੈ ਉਹਦਾ ਕਰਕੇ ਇੱਕ ਭਲਮਾਨਸੀ ਵਰਤੀ। ਤੇ ਦੇਖੋ, ਉਹਨਾਂ ਦਾ ਆਇਆਂ ਦਾ ਕੋਈ ਸਤਿਕਾਰ ਨਹੀਂ ਕੀਤਾ ਤੇ ਹੁਣ ਉਹ ਵੀ ਨਹੀਂ ਕਰਦੇ। ਬਿਨਾਂ ਏਸੀ ਵਾਲੀ ਗੱਡੀ ਚੋਂ ਲੈ ਕੇ ਗਏ, ਰਾਤ ਨੂੰ ਮੱਛਰ ਖਾਂਦਾ ਵੜ ਵੜ। ਜਿਹੜੀ ਗੱਡੀ ਦੇ ਵਿੱਚ ਮਜੀਠੀਏ ਨੂੰ ਲੈ ਕੇ ਗਏ ਅੱਜ, ਇਹ ਜ਼ਿਕਰਯੋਗ ਹੈ ਕਿ ਉਹਦੇ ਵਿੱਚ ਕੋਈ ਏਸੀ ਨਹੀਂ ਸੀ ਤੇ ਰੰਗ ਬਰੂਦ ਵਾਂਗੂ ਉੱਡ ਗਿਆ। ਤੇ ਜਿਹੜਾ ਬੰਦਾ 22 ਤੇ 24 ਤੇ ਏਸੀ ਕਰਕੇ ਘਰੇ ਪੈਂਦਾ ਸੀਗਾ। ਸੋ ਇਸ ਕਰਕੇ ਵੀਰੋ, ਮਾੜੇ ਕੰਮ ਦੇ ਮਾੜੇ ਨਤੀਜੇ ਹੈ, ਇਹਨਾਂ ਚੀਜ਼ਾਂ ਤੋਂ ਬਚਣਾ ਚਾਹੀਦਾ ਹੈ। ਚਲੋ ਕਰਪਸ਼ਨ ਵਾਲੇ ਦਾ ਵੀ ਕੋਈ ਬੰਦਾ 20% ਸਾਥ ਦੇ ਦਿੰਦੇ ਹੁੰਦੇ ਆ ਵੀ ਯਾਰ ਤੂੰ ਪੁੰਨਦਾਨ ਕਰ ਲੈ, ਕੋਈ ਗੱਲ ਨਹੀਂ ਜੇ ਲਈ ਹੈ, ਪਰ ਖਾਸ ਕਰਕੇ ਜਿਹੜਾ ਨਸ਼ਿਆਂ ਦਾ ਸੌਦਾਗਰ ਹੈ, ਇਹਦਾ ਨਾ ਤਾਂ ਇਸ ਦਰਗਾਹ ਦੇ ਵਿੱਚ ਕੋਈ ਬੇਲੀ ਹੈ ਤੇ ਨਾ ਉਹਦਾ ਅੱਗੇ ਹੈ। ਕਿਉਂ? ਕਿਉਂਕਿ ਨਸ਼ੇ ਵਾਲੇ ਨੇ ਨਸ਼ੇ ਤੇ ਲਾਉਣਾ ਹੈ ਤੇ ਉਹਨਾਂ ਦਾ ਜਿਹੜਾ ਨਸ਼ਾ ਜਦੋਂ ਕਰਦਾ ਬੰਦਾ, ਉਹਨਾਂ ਦਾ ਘਰ ਪੱਟਿਆ ਜਾਂਦਾ। ਸੋ ਇਹਨੇ ਜਿਹੜੇ ਲੱਖਾਂ ਹਜ਼ਾਰਾਂ ਘਰ ਉਜਾੜੇ ਨਾ, ਉਹਦਾ ਜਿਹੜਾ ਖਮਿਆਜਾ ਭਾਈ ਇਹ ਭੁਗਤ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।